ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਰ ਤੁਸੀਂ ਵੀ ਵਿਆਹ ਸ਼ਾਦੀ ਸ਼ਾਪਿੰਗ ਕਰਨਾ ਚਾਹੁੰਦੇ ਹੋ ਜਾਂ ਹੋਲਸੇਲ 'ਚ ਕੱਪੜਾ ਲੈਣਾ ਚਾਹੁੰਦੇ ਹੋ, ਤਾਂ ਇੱਕ ਵਾਰ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਅਗਰ YouTube ਤੋਂ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਅਗਰ Facebook ਔਰ Insta ਤੋਂ ਦੇਖ ਰਹੇ ਹੋ ਤਾਂ ਫੋਲੋ ਕਰੋ। ਆਹ ਦੇਖੋ, ਸੂਟ ਦੇਣੇ ਨੇ ਜ਼ਬਰਦਸਤ, ਪੂਰਾ ਹੈਂਡਵਰਕ ਦਾ ਆਰਟੀਕਲ, ਪੂਰਾ ਸੂਟ ਭਰਿਆ ਹੋਇਆ ਹੈਂਡਵਰਕ ਦੇ ਨਾਲ। ਕਲਰ ਚੈੱਕ ਕਰਾ ਦੇ, ਨੈਕ ਚੈੱਕ ਕਰਾ ਦੇ, ਵਰਕ ਚੈੱਕ ਕਰਾ ਦੇ। ਬਹੁਤ ਹੀ ਪਿਆਰਾ article, heavy article, bridal article, heavy heavy ਦੁਪੱਟਿਆਂ ਦੇ ਨਾਲ। ਆਹ ਦੇਖੋ ਦੁਪੱਟਾ, ਫੋਰ ਸਾਈਡ ਹੈਂਡਵਰਕ ਦਾ ਦੁਪੱਟਾ ਰਹਿਣ ਵਾਲਾ ਹੈ। ਬਹੁਤ ਹੀ ਸੋਹਣਾ ਆਰਟੀਕਲ ਹੈਗਾ ਜੀ। ਕਲਰ ਵੀ ਮਿਲ ਜਾਣਗੇ ਚਾਰ। ਤੁਹਾਨੂੰ ਪੀਸ ਖੋਲ ਕੇ ਦਿਖਾ ਰਹੇ ਆ। ਫੁੱਲ ਹੈਂਡਵਰਕ ਕੀਤਾ ਹੋਇਆ ਪੀਸ ਦੇ ਉੱਤੇ। ਬਹੁਤ ਹੀ ਪਿਆਰਾ ਆਰਟੀਕਲ, ਬ੍ਰਾਈਡਲ ਆਰਟੀਕਲ ਹੈ। ਕਲਰ ਮਿਲਣੇ ਨੇ ਇਹਦੇ ਚਾਰ। ਆ ਦੇਖੋ, ਲੈਵੈਂਡਰ ਕਲਰ, ਗਾਜਰੀ ਕਲਰ ਔਰ ਪੈਰਟ ਗ੍ਰੀਨ ਕਲਰ, ਚਾਰ ਚਾਰ ਕਲਰਾਂ ਦੇ ਸੈੱਟ ਨੇ। ਅਗਰ ਕਿਸੇ ਮੇਰੇ ਭੈਣ ਤੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਹੈ, ਤੁਸੀਂ ਅਗਰ ਸੈੱਟ ਵਾਈਜ਼ ਨਹੀਂ ਲੈ ਸਕਦੇ ਤਾਂ ਸਾਡੇ ਕੋਲੋਂ ਚਾਰ ਚਾਰ ਪੀਸਾਂ ਵਿੱਚੋਂ ਦੋ ਦੋ ਪੀਸ ਲੈ ਕੇ ਆਪਣੀ ਵੈਰਾਈਟੀ ਬਣਾ ਸਕਦੇ ਹੋ। ਇਸੇ ਕਰਕੇ ਇੱਕ ਵਾਰ ਤੁਸੀਂ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਵਿਆਹ ਸ਼ਾਦੀ ਦਾ ਵੀ ਕੱਪੜਾ ਲੈਣਾ ਚਾਹੁੰਦੇ ਹੋ, ਸਭ ਹੋਲਸੇਲ ਰੇਟ ਹੀ ਮਿਲੇਗਾ। ਤੁਸੀਂ ਜਿੱਥੋਂ ਵੀ ਸਾਡੀ ਵੀਡੀਓ ਦੇਖ ਰਹੇ ਹੋ, ਭਾਵੇਂ ਤੁਸੀਂ ਬਾਹਰੋਂ ਦੇਖ ਰਹੇ ਹੋ, ਭਾਵੇਂ ਤੁਸੀਂ ਇੰਡੀਆ ਦੇ ਵਿੱਚ ਹੀ ਦੇਖ ਰਹੇ ਹੋ, ਤੇ ਐਦਾਂ ਦੇ ਆਰਟੀਕਲ ਲੈਣ ਵਾਸਤੇ ਤੁਹਾਨੂੰ ਇੱਕ ਵਾਰ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਪੈਣਾ। ਦੁਕਾਨ ਸਾਡੀ ਅੰਬਾਲਾ ਸ਼ਹਿਰ ਕੱਪੜਾ ਮਾਰਕੀਟ ਵਿੱਚ ਪੈਂਦੀ ਹੈ ਜੀ। ਆਹ ਦੇਖੋ, ਆਰਟੀਕਲ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਆਰਟੀਕਲ ਨੇ, ਬਹੁਤ ਹੀ ਜ਼ਬਰਦਸਤ ਆਰਟੀਕਲ ਆ ਚੁੱਕੇ ਨੇ। ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ, ਨੇੜੇ ਦੇਵ ਸਮਾਜ ਕਾਲਜ। ਆਹ ਦੇਖੋ, ਆਹ ਦੇਖੋ, ਇਹਦੇ ਦੋ ਕਲਰ ਆਣਗੇ, ਦੋਨੋਂ ਹੀ ਸੁਪਰ ਚੁਣਿੰਦਾ ਕਲਰ ਨੇ, ਸੋਹਣੇ ਸੋਹਣੇ ਆਰਟੀਕਲ ਨੇ। ਸਾਰੀ ਵੈਰਾਈਟੀ ਅਸੀਂ ਨਹੀਂ ਦਿਖਾ ਸਕਦੇ ਤੁਹਾਨੂੰ ਵੀਡੀਓ ਦੇ ਅੰਦਰ, ਥੋੜੀ ਬਹੁਤ ਆਈਟਮਾਂ ਤੁਹਾਨੂੰ ਅਸੀਂ ਸ਼ੋਅ ਕਰ ਰਹੇ ਹਾਂ। ਕਦੇ ਵੀ ਤੁਸੀਂ ਅੰਬਾਲਾ ਸਿਟੀ ਆ ਰਹੇ ਹੋ, ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੇ ਵਿਚਕਾਰ ਆਪਣੀ ਦੁਕਾਨ ਪੈਂਦੀ ਹੈ, ਨੇੜੇ ਦੇਵ ਸਮਾਜ ਕਾਲਜ ਦੇ। ਕਿਸੇ ਨੂੰ ਦੇਵ ਸਮਾਜ ਕਾਲਜ ਪੁੱਛ ਕੇ ਤੁਸੀਂ ਸਾਡੀ ਦੁਕਾਨ ਤੇ ਆ ਸਕਦੇ ਹੋ, ਨਹੀਂ ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਫੋਨ ਕਰ ਲਓ, ਮੈਸੇਜ ਕਰ ਲਓ। ਮੈਸੇਜ ਕਰੋਗੇ ਲੋਕੇਸ਼ਨ ਮਿਲ ਜੇਗੀ, ਫੋਨ ਕਰ ਲੋਗੇ। ਜਿੱਥੇ ਵੀ ਅੰਬਾਲਾ ਸਿਟੀ ਕਪੜਾ ਮਾਰਕੀਟ ਖੜੇ ਹੋਵੋਗੇ, ਸਾਡੀ ਦੁਕਾਨ ਦਾ ਕੋਈ ਨਾ ਕੋਈ ਮੈਂਬਰ ਤੁਹਾਨੂੰ ਲੈਣ ਵਾਸਤੇ ਆ ਜਾਏਗਾ ਜੀ। ਪੂਰਾ ਫਰੰਟ ਹੈਵੀ, ਨਵੇਂ ਨਵੇਂ ਬੇਸ, ਨਵੀਆਂ ਨਵੀਆਂ ਚੀਜ਼ਾਂ। ਸਲਵਾਰ ਤੇ ਵੀ ਕਢਾਈ ਰਹਿਣ ਵਾਲੀ ਏ ਤੇ ਦੁਪੱਟੇ ਤੇ ਵੀ ਫੁੱਲ ਵਰਕ ਰਹਿਣ ਵਾਲਾ। ਇਸੇ ਕਰਕੇ ਇਸ ਤਰ੍ਹਾਂ ਦੇ ਆਰਟੀਕਲ ਜੇ ਲੈਣਾ ਚਾਹੁੰਦੇ ਹੋ, ਨਵੀਂ ਨਵੀਂ ਡਿਜ਼ਾਈਨਰ ਵੈਰਾਈਟੀ ਲੈਣਾ ਚਾਹੁੰਦੇ ਹੋ, ਤੇ ਇੱਕ ਵਾਰ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਅੰਬਾਲਾ ਸਿਟੀ, ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਆਹ ਦੇਖੋ, ਤਿੰਨ ਤਿੰਨ ਕਲਰ ਆਣਗੇ। ਅਗਰ ਤੁਸੀਂ ਦੂਰੋਂ ਗੱਲ ਕਰ ਰਹੇ ਹੋ ਤੇ ਤੁਹਾਨੂੰ WhatsApp ਦੇ ਉੱਤੇ, ਵੀਡੀਓ ਕਾਲ ਦੇ ਉੱਤੇ ਵੀ ਅਸੀਂ ਵੈਰਾਈਟੀ ਦਿਖਾ ਦਾਂਗੇ। ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਨਹੀਂ ਕਰ ਸਕਦੇ ਤਾਂ ਸਾਨੂੰ ਵੀਡੀਓ ਕਾਲ ਤੇ ਗੱਲ ਕਰ ਸਕਦੇ ਹੋ। ਸਾਰੀ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਇੱਥੇ ਮਿਲਣੇ ਨੇ।
ਐਦਾਂ ਬੰਡਲ ਵਾਈਜ਼ ਮਾਲ ਸਾਰੇ ਹੋਲਸੇਲ ਰੇਟਾਂ ਤੇ ਤੁਹਾਨੂੰ ਮਿਲੇਗਾ। ਤੁਸੀਂ ਨਵਾਂ ਕੰਮ ਸਟਾਰਟ ਕਰ ਰਹੇ ਹੋ, ਨਹੀਂ ਲੈ ਸਕਦੇ ਸੈੱਟ ਵਾਈਜ਼, ਦੋ ਦੋ ਤਿੰਨ ਤਿੰਨ ਪੀਸ ਲੈ ਕੇ ਤੁਸੀਂ ਆਪਣੀ ਵੈਰਾਈਟੀ ਬਣਾ ਸਕਦੇ ਹੋ। ਐਦਾਂ ਸਾਰਾ ਸੈੱਟ ਵਾਈਜ਼ ਮਾਲ ਤੁਹਾਨੂੰ ਮਿਲ ਜਾਏਗਾ। ਹੁਣ ਇੱਕ ਆਰਟੀਕਲ ਦੇਖੋ, ਸਪੈਸ਼ਲ ਆਰਟੀਕਲ ਤਿਆਰ ਕਰਵਾਇਆ ਸੀ। ਜਿੱਦਾਂ ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ ਜੀ, ਉਸੇ ਹਿਸਾਬ ਦੇ ਨਾਲ ਅਸੀਂ ਆਰਟੀਕਲ ਤਿਆਰ ਕਰਵਾਇਆ। ਆ ਲਓ, ਆਰਟੀਕਲ ਚੈੱਕ ਕਰੋ, ਪਿਓਰ ਦਾ ਆਰਟੀਕਲ ਰਹਿਣ ਵਾਲਾ, ਫੁੱਲ ਹੈਂਡ ਵਰਕ ਦਾ ਸੂਟ ਆਏਗਾ। ਆ ਦੇਖੋ, ਪੂਰਾ ਸੂਟ ਭਰਿਆ ਹੋਇਆ, ਫੁੱਲ ਵਰਕ ਕੀਤਾ ਹੋਇਆ, ਕਲਰ ਵੀ ਬਹੁਤ ਜ਼ਬਰਦਸਤ ਹੈਗਾ ਜੀ। ਆ ਦੇਖੋ, ਉਸ ਤੋਂ ਬਾਅਦ ਪੌਂਚਾ ਬਾਜੂ, ਆ ਬਾਹਾਂ, ਆ ਪੌਂਚੇ, ਪੌਂਚੇ ਬਾਜੂ ਤੇ ਵਰਕ ਰਹਿਣ ਵਾਲਾ, ਫਰੰਟ ਵੀ ਪੂਰਾ ਹੈਵੀ ਰਹਿਣ ਵਾਲਾ। ਉਸ ਤੋਂ ਬਾਅਦ ਜਿਹੜੀ ਖਾਸੀਅਤ ਰਹਿ ਜਾਂਦੀ ਦੁਪੱਟੇ ਦੇ ਉੱਤੇ, ਦੁਪੱਟਾ ਸਾਡੇ ਕੋਲ ਤੁਹਾਨੂੰ ਪੰਜਾਬੀ ਵਾਲਾ ਹੀ ਮਿਲਣਾ। ਆਹ ਦੇਖੋ, ਆਹ ਦੁਪੱਟਾ ਰਹਿਣ ਵਾਲਾ। ਆਹ ਦੇਖੋ, ਆਹ ਆਰਟੀਕਲ ਨੇ, ਕਲਰ ਇਹਦੇ ਵਿੱਚ ਆਣੇ ਨੇ ਚਾਰ। ਆਹ ਦੇਖੋ, ਰੈੱਡ ਕਲਰ, ਸ਼ਗਨਾਂ ਵਾਲੇ ਕਲਰ ਆਣਗੇ ਸਾਰੇ, ਪੀਕੌਕ ਸ਼ੇਡ, ਮੈਰੂਨ ਕਲਰ, ਪੂਰੇ ਸੈੱਟ ਦੀ ਜਾਨ ਮੈਰੂਨ ਕਲਰ। ਐਦਾਂ ਚਾਰ ਚਾਰ ਪੀਸ ਦੇ ਬੰਡਲ ਵੀ ਆਉਂਦੇ ਨੇ, ਛੇ ਛੇ ਪੀਸ ਦੇ ਵੀ ਆਉਂਦੇ ਨੇ। ਵੈਰਾਈਟੀ ਬਣਾ ਕੇ ਲੈ ਲਓ, ਜਿਸ ਤਰ੍ਹਾਂ ਮਰਜ਼ੀ ਲੈ ਲਓ, ਵਿਆਹ ਸ਼ਾਦੀ ਵਾਸਤੇ ਚਾਹੀਦਾ, ਵੇਚਣ ਵਾਸਤੇ ਚਾਹੀਦਾ, ਜਿਸ ਤਰ੍ਹਾਂ ਦੇ ਵੀ ਤੁਹਾਨੂੰ ਚਾਹੀਦਾ, ਤੁਸੀਂ ਇੱਕ ਵਾਰ ਵਿਜ਼ਿਟ ਕਰ ਲਓ। ਕੇਸਰ ਸੂਟ ਐਂਡ ਸਾੜੀ, ਨੇੜੇ ਦੇਵ ਸਮਾਜ ਕਾਲਜ। ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ, ਇੱਕ ਪਾਸੇ ਰੇਲਵੇ ਸਟੇਸ਼ਨ, ਇੱਕ ਪਾਸੇ ਬੱਸ ਸਟੈਂਡ, ਕਿਸੇ ਵੀ ਪਾਸਿਓਂ ਤੁਸੀਂ ਆ ਰਹੇ ਹੋ, ਫੋਨ ਕਰ ਲਓ। ਨਹੀਂ ਸਮਝ ਲੱਗ ਰਹੀ, ਦੇਵ ਸਮਾਜ ਕਾਲਜ ਕਿਸੇ ਨੂੰ ਪੁੱਛ ਲਓ, ਉਹਦੇ ਨੇੜੇ ਹੀ ਆਪਣੀ ਦੁਕਾਨ ਪੈਂਦੀ ਹੈ। ਫੋਨ ਕਰ ਲਓਗੇ ਤਾਂ ਕੋਈ ਨਾ ਕੋਈ ਮੈਂਬਰ ਲੈਣ ਵਾਸਤੇ ਆ ਜਾਏਗਾ। ਅਗਰ ਮੈਸੇਜ ਕਰੋਗੇ, ਲੋਕੇਸ਼ਨ ਮਿਲ ਜਾਏਗੀ ਤੁਹਾਨੂੰ। ਬਹੁਤ ਹੀ ਆਸਾਨ ਐਡਰੈਸ ਹੈਗਾ, ਕਿਸੇ ਨੂੰ ਪੁੱਛ ਲਓ ਕੇਸਰ ਸੂਟ ਐਂਡ ਸਾੜੀ। ਦੇਵ ਸਮਾਜ ਕੋਲੋਂ ਥੋੜ੍ਹੀ ਜਿਹੀ ਅੱਗੇ ਗਲੀ 'ਚ ਆਪਣੀ ਦੁਕਾਨ ਪੈਂਦੀ ਹੈ, ਬਾਹਰ ਬੋਰਡ ਲੱਗਿਆ ਕੇਸਰ ਸੂਟ ਐਂਡ ਸਾੜੀ ਦਾ। ਨਵਾਂ ਅਪਡੇਟ, ਨਵੀਂ ਵੀਡੀਓ ਦੇਖਣ ਵਾਸਤੇ ਥੋੜ੍ਹਾ ਜਿਹਾ ਇੰਤਜ਼ਾਰ ਕਰੋ। ਅਗਰ YouTube ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਔਰ Facebook, Insta ਤੋਂ ਦੇਖ ਰਹੇ ਹੋ ਤੇ ਫੋਲੋ ਜ਼ਰੂਰ ਕਰੋ। ਥੋੜ੍ਹਾ ਇੰਤਜ਼ਾਰ ਕਰੋ ਅਗਲੇ ਅਪਡੇਟ ਵਾਸਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।